ਜਿਹੜਾ ਉਹਨਾਂ ਦੀ ਬਿਹਤਰੀ ਦੇ ਲਈ, ਉਹਨਾਂ ਨੂੰ ਚੰਗੀਆਂ ਸੇਵਾਵਾਂ ਦੇਣ ਲਈ, ਉਹਨਾਂ ਨੂੰ ਹੋਰ ਆਰਥਿਕ ਲਾਭ ਵਾਧੂ ਮਿਲੇ ਤੇ ਲਗਾਤਾਰ ਜਿਹੜੀ ਹੈ ਪੰਜਾਬ ਸਰਕਾਰ ਕੰਮ ਕਰਦੀ ਹੈ। ਸੋ ਅੱਜ ਮੈਂ ਇਹ ਮੋਟੇ ਤੌਰ ਤੇ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਨ ਲਈ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਸੋ ਉਹਨਾਂ ਸਾਰੇ ਹੀ ਚੌਦਾਂ ਹਜ਼ਾਰ ਚਾਰ ਸੌ ਪੰਜਾਬ ਦੇ ਜਿਹੜੇ ਡੀਪੂ ਹੋਲਡਰ ਨੇ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਵਧਾਈਆਂ, ਮੇਰੇ ਵੱਲੋਂ ਵੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਕੋਈ
ਲਾਲਚੰਦ ਜੀ, ਪਿਛਲੇ ਦਿਨਾਂ ਦੇ ਵਿੱਚ ਆਰਡੀਐਫ ਨੂੰ ਲੈ ਕੇ ਤੁਸੀਂ ਕੇਂਦਰ ਨਾਲ ਮੀਟਿੰਗ ਕੀਤੀ ਹੈ, ਉਸ ਦੇ ਵਿੱਚੋਂ ਕੀ ਕੋਈ ਤਰਕ ਨਿਕਲ ਪਾਇਆ ਹੈਗਾ?
ਬਿਲਕੁਲ, ਅਸੀਂ ਕੱਲ ਸਾਡੇ ਮਾਨਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੀ ਅਗਵਾਈ 'ਚ, ਮੈਂ ਵੀ ਨਾਲ ਸੀਗਾ, ਸਾਡੇ ਮਹਿਕਮੇ ਦੇ ਅਫੀਸਰ ਸਾਹਿਬਾਨ ਵੀ ਨਾਲ ਸੀਗੇ, ਔਰ ਕੱਲ ਯੂਨੀਅਨ ਮਿਨਿਸਟਰ ਪ੍ਰਹਲਾਦ ਜੋਸ਼ੀ ਜੀ ਨੂੰ ਮਿਲ ਕੇ ਆਏ ਆ। ਸੋ ਪੰਜਾਬ ਦੀ ਜਿਹੜੀ ਮੰਗ ਹੈ, ਉਸ ਮੰਗ ਨੂੰ ਬੜਾ ਠੋਸ, ਮੈਂ ਸਮਝਦਾ ਵੀ ਤਰਕ ਦੇ ਆਧਾਰ ਤੇ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਰੱਖਿਆ, ਔਰ ਉਹਨਾਂ ਨੂੰ ਵੀ ਇਸ ਗੱਲ ਦੇ ਉੱਤੇ ਹਮਦਰਦੀ ਨਾਲ ਵਿਚਾਰ ਕਰਨ ਦੀ ਸਾਨੂੰ ਕੱਲ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਬੜੇ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ, ਔਰ ਕਿਉਂਕਿ ਪੰਜਾਬ ਦਾ ਰਾਈਟ ਹੈ ਜਿਹੜਾ ਆਰਡੀਐਫ ਹੈ, ਸੋ ਜਿਹੜੀ ਕਟੌਤੀ ਇਹਦੇ ਵਿੱਚ ਕੀ ਮਤਲਬ ਕੀਤੀ ਹੈ, ਇਹ ਕਿਸੇ ਵੀ ਰੂਪ 'ਚ ਸਹਿਣ ਨਹੀਂ ਕੀਤੀ ਜਾਏਗੀ। ਲਗਾਤਾਰ ਉਹ ਪ੍ਰਕਿਰਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ। ਸੋ ਕੱਲ ਵੀ ਬੜੇ ਸਾਰਥਕ ਮਾਹੌਲ 'ਚ ਮੀਟਿੰਗ ਹੋਈ ਹੈ। ਸੋ ਅਗਾਂਹ ਜੋ ਵੀ ਇਹਦੇ ਲਈ ਲੋੜੀਂਦੇ ਸਾਡੇ ਵੱਲੋਂ ਪਹੁੰਚ ਕਰਨੀ ਹੈ, ਕੁਝ ਹੋਣਗੀਆਂ ਤਜਵੀਜ਼ਾਂ, ਉਹਦੇ ਤੇ ਕੰਮ ਕਰਾਂਗੇ ਅਸੀਂ।
ਕੁਛ ਨਏ
ਪਰਸੈਂਟੇਜ ਦੀ ਗੱਲ ਹੋਈ ਹੈ ਜੀ ਕੋਈ ਉਹਦੇ ਚ ਪਰਸੈਂਟੇਜ ਜਿਹੜੀ ਉਹ ਘੱਟ ਦੇ ਰਹੇ ਸੀ, ਪਹਿਲਾਂ ਤਿੰਨ ਸੀ, ਦੋ ਦੀ ਆ।
ਪਹਿਲਾਂ ਤਿੰਨ ਸੀਗਾ, ਹੁਣ ਉਹ ਦੋ ਕਹਿ ਰਹੇ ਆ ਸ਼ਾਇਦ।
ਹਾਂ ਬਿਲਕੁਲ, ਪਹਿਲੋਂ ਤਿੰਨ ਪਰਸੈਂਟ ਮਿਲਦਾ ਸੀਗਾ ਮਾਰਕੀਟ ਫੀਸ ਤੇ ਤਿੰਨ ਪਰਸੈਂਟ ਹੀ ਮਿਲਦੀ ਸੀਗੀ ਆਰਡੀਐਫ। ਸੋ ਉਹਨਾਂ ਨੇ ਪਿਛਲੇ ਸਮੇਂ ਦੇ ਅੰਦਰ ਜਿਹੜੇ ਇਹਦੇ 'ਚ ਇਹਨੂੰ ਘਟਾ ਕੇ ਦੋ ਪਰਸੈਂਟ ਕੀਤਾ। ਸੋ ਅਸੀਂ ਕੱਲ੍ਹ ਉਹਨਾਂ ਨਾਲ ਗਿਲਾ ਵੀ ਜ਼ਾਹਰ ਕੀਤਾ। ਸੋ ਉਮੀਦ ਕਰਦੇ ਹਾਂ ਉਹ ਪੰਜਾਬ ਦੀਆਂ ਭਾਵਨਾਵਾਂ ਨੂੰ, ਪੰਜਾਬ ਦੇ ਰਾਈਟ ਨੂੰ ਸਮਝਣਗੇ।